ਸਮਾਣਾ ਦੀ ਯੂਨਿਕ ਪਾਰਕ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵਿਰੁੱਧ ਸਖਤ ਕਾਨੂੰਨ ਦੀ ਮੰਗ ਨੂੰ ਲੈ ਕੇ ਦੋ ਸੌ ਇਕੱਤੀ ਦਿਨਾਂ ਤੋਂ ਲੱਗੇ ਟਾਵਰ ਮੋਰਚੇ ਦੇ ਸੰਯੋਜਕ ਭਾਈ ਗੁਰਪ੍ਰੀਤ ਸਿੰਘ ਟਹਿਲ ਸੇਵਾ ਅੱਠੇ ਪਹਿਰ ਸ੍ਰੀ ਆਨੰਦਪੁਰ ਸਾਹਿਬ ਨੇ ਐਲਾਨ ਕੀਤਾ ਹੈ ਕਿ ਜੇਕਰ ਇੱਕ ਹਫ਼ਤੇ ਦੇ ਅੰਦਰ ਅੰਦਰ ਮੰਗ ਨਾ ਮੰਨੀ ਗਈ ਤਾਂ ਸੰਘਰਸ਼ ਤਿੱਖਾ ਕਰ ਦਿੱਤਾ ਜਾਵੇਗਾ। ਇਸ ਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਅੱਜ ਦੇ ਇਕੱਠ ਨੂੰ ਮੁੱਖ ਤੌਰ ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਮੁੱਖ ਗ੍ਰੰਥੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਲੋਕ ਸਭਾ ਦੇ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ, ਸਮਾਜਿਕ ਆਗੂ ਲੱਖ ਸਿਧਾਣਾ ਅਤੇ ਅਮਤੋਜ ਮਾਨ ਨੇ ਸੰਬੋਧਨ ਕੀਤਾ। ਜੇਕਰ ਹੋਰ ਰਾਜ ਆਪਣਾ ਆਪਣਾ ਕਾਨੂੰਨ ਬਣਾ ਸਕਦੇ ਹਨ ਤਾਂ ਪੰਜਾਬ ਸਰਕਾਰ ਨੂੰ ਬੇਅਦਬੀ ਵਿਰੋਧੀ ਸਖਤ ਕਾਨੂੰਨ ਬਣਾਉਣ ਵਿੱਚ ਦੇਰੀ ਨਹੀਂ ਕਰਨੀ ਚਾਹੀਦੀ ਹੈ। prime samana ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਇਸ ਬੇਸ਼ਰਮ ਮੁੱਖ ਮੰਤਰੀ ਨੂੰ ਉਹਦਾ ਕੀਤਾ ਹੋਇਆ ਵਾਅਦਾ ਯਾਦ ਕਰਾਉਣ ਲਈ ਆ ਨਿੱਕਾ ਜਿਹਾ ਬੱਚਾ ਵੀ ਤਪ ਰਿਹਾ ਸੀ। ਘਰੇ ਜਾਂਦੇ ਆ ਨਾ ਜਦੋਂ ਕਿਸੇ ਵੇਲੇ ਤੇ ਬੜਾ ਤੜਫਦਾ ਕਿ ਮੇਰੇ ਤਾਇਆ ਜੀ ਕਦੋਂ ਆਉਣਗੇ, ਕਦੋਂ ਮਿਲਣਗੇ। ਇਸ ਪਰਿਵਾਰ ਨੂੰ ਉਹ ਤੜਫਾ ਰਹੇ ਨੇ।
ਹਲਕੇ ਦੀਆਂ ਸੰਗਤਾਂ ਨੇ ਉਹਨਾਂ ਨੂੰ ਦਿੱਤਾ ਹੈ। ਭਾਈ ਅੰਮ੍ਰਿਤਪਾਲ ਸਿੰਘ ਸਾਢੇ ਚਾਰ ਲੱਖ ਵੋਟ ਦੇ ਕਰੀਬ ਜੇਤੂ ਹੋਏ ਅਤੇ ਭਾਈ ਸਰਬਜੀਤ ਖਾਲਸਾ ਜੀ ਜਿਹੜੇ ਸ਼ਹੀਦ ਪਰਿਵਾਰ ਦੇ ਸੁਪੁੱਤਰ ਹਨ, ਉਹ ਵੱਡੀ ਗਿਣਤੀ ਵੋਟ ਨਾਲ ਜਿੱਤੇ। ਪਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੰਨਾ ਵੱਡਾ ਲੋਕ ਸਮਰਥਨ ਮਿਲਣ ਦੇ ਬਾਵਜੂਦ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਰੱਖਿਆ ਹੋਇਆ ਹੈ। ਅਸੀਂ ਨਹੀਂ ਕਹਿੰਦੇ ਕਿ ਸਿਆਸੀ ਤੌਰ ਤੇ ਅਸੀਂ ਕਿਸੇ ਦੇ ਵਿਰੋਧ ਵਿੱਚ ਹਾਂ ਜਾਂ ਪੱਖ ਵਿੱਚ ਹਾਂ, ਇਹ ਸਟੇਜ ਸਭ ਦੀ ਸਾਂਝੀ ਹੈ, ਪਰ ਜੋ ਮਨੁੱਖੀ ਅਧਿਕਾਰਾਂ ਦੀ ਗੱਲ ਹੈ ਉਹ ਸਭ ਤੋਂ ਉੱਤੇ ਹੈ। ਦੂਜੀ ਗੱਲ, ਜਿਹੜੇ ਗੁਰਸਿੱਖ ਨਾਲ ਧੱਕਾ ਹੈ ਉਹਦਾ ਵਿਰੋਧ ਆਪਾਂ ਨੂੰ ਸਭ ਨੂੰ ਡਟ ਕੇ ਕਰਨਾ ਚਾਹੀਦਾ। ਇਸ ਸੰਘਰਸ਼ ਸੰਬੰਧੀ ਬਹੁਤ ਵੱਡਮੁੱਲਾ ਸੁਨੇਹਾ ਵੀ ਸੰਗਤਾਂ ਨੂੰ ਭੇਜਿਆ ਕਿ ਸਾਰੀਆਂ ਸੰਗਤਾਂ ਸਹਿਯੋਗ ਦਿਓ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਤੋਂ ਬਾਅਦ ਭਾਈ ਗੁਰਜੀਤ ਸਿੰਘ ਜੀ ਕੋਲ ਚਾਹ ਪਾਣੀ ਦੀ ਸੇਵਾ ਨਿਭਾਉਣ ਵਾਲੇ ਭਾਈ ਪ੍ਰਗਟ ਸਿੰਘ ਜੀ, ਜੋ ਦਿਨ ਵਿੱਚ ਦੋ ਦੋ ਤਿੰਨ ਤਿੰਨ ਚੱਕਰ ਵੀ ਲਾਉਂਦੇ ਹਨ, ਉਹਨਾਂ ਦੀ ਬੇਟੀ ਜੈਸਮੀਨ ਕੌਰ ਇੱਕ ਕਵਿਤਾ ਸਾਂਝੀ ਕਰਨੀ ਚਾਹੁੰਦੀ ਹੈ। ਜੇਕਰ ਉਹ ਨੇੜੇ ਹੋਵੇ ਤਾਂ ਆਓ ਜੀ, ਇਸ ਬੱਚੀ ਦੇ ਵਿਚਾਰ ਸੁਣੋ। ਸਿੰਘ ਜੀ ਹਰ ਦਾ ਧੰਨਵਾਦ। ਭਾਈ ਅਮਰਜੀਤ ਸਿੰਘ ਜੀ ਮਰਿਆਦਾ ਪਹੁੰਚੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਹ ਸ਼ੁਰੂ ਤੋਂ ਇਸ ਸੰਘਰਸ਼ ਨਾਲ ਜੁੜੇ ਹੋਏ ਹਨ।
ਭਾਈ ਮਰਿਆਦਾ ਜੀ ਨੂੰ ਬੇਨਤੀ ਹੈ ਕਿ ਸਟੇਜ ਤੇ ਆ ਜਾਓ। ਕੋਈ ਬੇਅਦਬੀ ਹੁੰਦੀ ਹੈ, ਕਿਸੇ ਛੋਟੀ ਜਿਹੀ ਟਕਰਾਅ ਦੀ ਘਟਨਾ ਵੀ ਹੋ ਜਾਵੇ, ਤਾਂ ਇਸ ਦੇਸ਼ ਦਾ ਮੀਡੀਆ, ਇੱਥੋਂ ਦੇ ਬੁੱਧੀਜੀਵੀ, ਇੱਥੋਂ ਦੇ ਕਾਨੂੰਨਦਾਨ, ਇੱਥੋਂ ਦੇ ਲੀਡਰ, ਉਹ ਸਾਰੇ ਸਿੱਖਾਂ ਨੂੰ ਉਪਦੇਸ਼ ਦੇਣ ਲੱਗ ਜਾਂਦੇ ਨੇ ਕਿ ਨਹੀਂ ਜੀ, ਅੱਜ ਕੱਲ੍ਹ ਇਹ ਜੇ ਲੋਕਾਂ ਦਾ ਤੁਹਾਨੂੰ ਵਿਚਾਰ ਤੋਂ ਜਾਂ ਵੋਟ ਤੋਂ ਕੰਮ ਨਹੀਂ ਲੈਂਦੇ। ਪਰ ਇਹ ਜਿਹੜਾ ਉਹਨਾਂ ਦਾ ਵਿਚਾਰ ਸੀ, ਉਸ ਵਿਚਾਰ ਦਾ ਜਵਾਬ ਇਸ।
ਵਾਰਿਆ ਬਣ ਕੇ ਹਿੰਦ ਦੀ ਚਾਦਰ। ਉਸੇ ਹੀ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ। ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਉਸ ਕੌਮ ਦੇ ਵਾਰਸ ਜੋ ਕਦੇ ਨਾ।
ਇਹ ਸਰਕਾਰ ਦੀ ਇਹ ਸਰਕਾਰ ਦੀ ਫੇਲਿਅਰ ਹੈ ਕਿ ਜਿੱਥੇ ਲੋਕਾਂ ਨੂੰ ਆਪਣੇ ਧਰਮ ਪਿੱਛੇ, ਆਪਣੀ ਸਮਾਜ ਪਿੱਛੇ ਧਰਨੇ ਲਾਉਣੇ ਪੈ ਰਹੇ ਨੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਰਬੱਤ ਸਾਧ ਸੰਗਤ ਜੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਇਹ ਜਿਹੜਾ ਸਾਡਾ ਵੀਰ ਉੱਪਰ ਟਾਵਰ ਤੇ ਚੜ੍ਹਿਆ, ਤਕਰੀਬਨ ਅੱਠ ਮਹੀਨੇ ਹੋਣ ਲੱਗੇ ਨੇ, ਤੇ ਉਹ ਉਹਦੀ ਮੰਗ ਕੀ ਹੈ ਵੀ ਸਾਰੇ ਹੀ ਜਿਹੜੇ ਧਾਰਮਿਕ ਗ੍ਰੰਥ ਨੇ ਉਹਨਾਂ ਦੀ ਬੇਰਹਿਮਤੀ ਨਹੀਂ ਹੋਣੀ ਚਾਹੀਦੀ, ਉਹਨਾਂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ।
ਮੈਨੂੰ ਦਿਸ ਰਿਹਾ ਕਿ ਸੰਗਤ ਜਿਹੜੀ ਹੈ, ਸਾਡੀ ਸ਼ਹਿਰ ਦੀ ਸੰਗਤ ਜਿਹੜੀ ਹੈ ਆਈ ਹੈ, ਪਰ ਬਹੁਤ ਘੱਟ ਆਈ ਹੈ। ਮੈਂ ਰੋਜ਼ਾਨਾ ਹੀ ਤਕਰੀਬਨ ਚਾਲੀ ਦਿਨ ਜਿਹੜੇ ਲਗਾਤਾਰ ਚੱਲਦੇ ਰਹੇ ਸਮਾਗਮ ਗੁਰਦੁਆਰਾ ਸਿੰਘ ਸਭਾ ਵਿਖੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ, ਉੱਥੇ ਮੈਂ ਸੰਗਤਾਂ ਨੂੰ ਹੱਥ ਜੋੜ ਜੋੜ ਕੇ ਬੇਨਤੀ ਕੀਤੀ ਅਤੇ ਫੇਸਬੁੱਕ ਤੇ ਵੀ ਪਾਏ, WhatsApp ਤੇ ਵੀ ਪਾਏ, ਸਾਰੀਆਂ ਬੇਨਤੀਆਂ ਕੀਤੀਆਂ, ਪਰ ਅਜੇ ਤੱਕ ਸਾਡੀ ਸ਼ਹਿਰ ਦੀ ਸੰਗਤ ਬਹੁਤ ਨਿਰਾਸ਼ਾਜਨਕ ਸਾਨੂੰ ਹੁੰਦੀ ਹੈ।
ਕੋਈ ਕਾਨੂੰਨ ਐਸਾ ਪਾਸ ਹੋ ਜਾਵੇ ਜਿਹਦੇ ਨਾਲ ਸਾਰੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਨ ਵਾਲੇ ਲੋਕਾਂ ਨੂੰ ਸਜ਼ਾ ਮਿਲੇ ਕਰੇ, ਤਾਂ ਕਿ ਦੁਬਾਰਾ ਕੋਈ ਐਸਾ ਹੌਸਲਾ ਨਾ ਕਰੇ। ਤੇ ਮੈਨੂੰ ਵੀ ਸਾਰੇ ਲੋਕਾਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠੇ ਹੋ ਕੇ ਇਹ ਮੰਗ ਪੁਰਜ਼ੋਰ ਕਰਨੀ ਚਾਹੀਦੀ ਸਰਕਾਰ ਅੱਗੇ, ਤੇ ਸਰਕਾਰ ਨੂੰ ਇਹ ਮੰਗ ਮੰਨਣੀ ਚਾਹੀਦੀ।
ਸੋ ਜਿਹੜੀ ਸੰਗਤ ਸ਼ਹਿਰ ਦੀ ਆਈ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।